ਬੂੰਦਾਂ ਵਾਲੀ ਦਵਾਈ ਲੈਣ ਦਾ ਤਰੀਕਾ: ਇਹਨੂੰ ਤੁਸੀਂ ਰੋਜ਼ਾਨਾ, ਹਫ਼ਤੇ 'ਚ ਇੱਕ ਵਾਰ, 10 ਦਿਨਾਂ 'ਚ ਇੱਕ ਵਾਰ ਜਾਂ ਜਿੱਦਾਂ ਤੁਹਾਡੇ ਡਾਕਟਰ ਤੁਹਾਨੂੰ ਦੱਸਣ ਉਸ ਤਰ੍ਹਾਂ ਹੀ ਲੈਣਾ ਹੈ। ਮੰਨ ਲਓ ਤੁਸੀਂ ਇਹ ਦਵਾਈ ਰੋਜ਼ਾਨਾ ਲੈਣੀ ਹੈ ਤੇ ਤੁਸੀਂ ਇਸ ਦੀਆਂ ਪੰਜ ਬੂੰਦਾਂ ਅੱਧੇ ਗਲਾਸ ਪਾਣੀ ਵਿੱਚ ਪਾ ਲੈਣੀਆਂ ਹਨ। 1, 2, 3, 4, 5, ਤੇ ਇਸ ਨੂੰ ਪੰਜ ਵਾਰੀ ਹਿਲਾ ਲੈਣਾ। 1, 2, 3, 4, 5। ਤੇ ਅਗਲੀ ਵਾਰ ਫਿਰ ਤੁਸੀਂ ਇਸ ਦੀਆਂ ਪੰਜ ਬੂੰਦਾਂ ਲੈਣੀਆਂ ਹਨ ਤੇ ਅੱਧੇ ਗਲਾਸ ਪਾਣੀ ਵਿੱਚ ਪਾ ਲੈਣੀਆਂ ਹਨ। 1, 2, 3, 4, 5। ਪਰ ਇਸ ਵਾਰ ਤੁਸੀਂ ਇਹਨੂੰ 10 ਵਾਰੀ ਹਿਲਾਉਣਾ। 1, 2, 3, 4, 5, 6, 7, 8, 9, 10। ਉਸ ਤਰ੍ਹਾਂ ਹੀ ਅਗਲੀ ਵਾਰ ਫਿਰ ਤੁਸੀਂ ਇਸ ਦੀਆਂ ਪੰਜ ਬੂੰਦਾਂ ਅੱਧੇ ਗਲਾਸ ਪਾਣੀ ਵਿੱਚ ਪਾ ਲੈਣੀਆਂ ਹਨ। 1, 2, 3, 4, 5। ਤੇ ਇਸ ਵਾਰ ਇਹਨੂੰ ਤੁਸੀਂ 15 ਵਾਰੀ ਹਿਲਾਉਣਾ ਹੈ। 1, 2, 3, 4, 5, 6, 7, 8, 9, 10, 11, 12, 13, 14, 15। ਇਸ ਤਰ੍ਹਾਂ ਹੀ ਪਾਣੀ ਦੀ ਮਾਤਰਾ ਤੇ ਬੂੰਦਾਂ ਦੀ ਮਾਤਰਾ ਸੇਮ ਰਹੇਗੀ, ਬਟ ਜਿਹੜੀ ਵਧਾਉਣ ਦੀ ਪ੍ਰਕਿਰਿਆ ਹੈ, ਇਹਨੂੰ ਪੰਜ ਪੰਜ ਵਾਰ ਵਧਾਉਂਦੇ ਜਾਣਾ ਤੁਸੀਂ। ਦਵਾਈ ਬਣਾਉਣ ਦੀ ਪ੍ਰਕਿਰਿਆ ਨੂੰ ਅੰਦਾਜ਼ੇ ਨਾਲ ਨਹੀਂ ਕਰਨਾ ਹੈ। ਇਹਨੂੰ ਤੁਸੀਂ ਹਰ ਵਾਰ ਪੰਜ ਵਾਰ ਵਧਾ ਕੇ ਹੀ ਲੈਣਾ ਹੈ ਔਰ ਜੇ ਤੁਸੀਂ ਭੁੱਲ ਜਾਓ ਤਾਂ ਇਹਨੂੰ ਕਿਤੇ ਲਿਖ ਕੇ ਰੱਖ ਸਕਦੇ ਹੋ। ਦੂਸਰੀ ਗੱਲ, ਜੇ ਤੁਸੀਂ ਦਵਾਈ ਲੈਣਾ ਭੁੱਲ ਜਾਓ ਤਾਂ ਇਹਨੂੰ ਤੁਸੀਂ ਅਗਲੀ ਵਾਰ ਲੈ ਸਕਦੇ ਹੋ। ਅਤੇ ਗੋਲੀਆਂ ਲੈਣ ਦਾ ਤਰੀਕਾ, ਇਹਦੀਆਂ ਤੁਸੀਂ 6 ਗੋਲੀਆਂ ਸਵੇਰੇ ਲੈਣੀਆਂ ਤੇ 6 ਸ਼ਾਮ ਨੂੰ।